ਹੋਰ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਜੋ ਅੱਜ ਜੋ ਮੁਲਾਜ਼ਮ ਮੁੱਖ ਮੰਗਾਂ ਇਹ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੀਟਿੰਗਾਂ ਕੀਤੀਆਂ ਮੁਲਾਜ਼ਮਾਂ ਨਾਲ ਚੰਡੀਗੜ੍ਹ ਦੇ ਵਿੱਚ ਪੰਜਾਬ ਭਵਨ ਦੇ ਵਿੱਚ, ਜਿਸ ਦੇ ਮੁੱਖ ਮੰਗ ਇਹ ਸੀ ਕਿ ਪੁਰਾਣੀ ਪੈਨਸ਼ਨ ਸਕੀਮ 1972 ਅਨੁਸਾਰ ਲਾਗੂ ਕੀਤੀ ਜਾਵੇ। ਦੂਜੇ ਪਾਸੇ ਜੋ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਡੀਏ ਆ, ਉਹ 53% ਹੋ ਚੁੱਕਿਆ, ਪਰ ਪੰਜਾਬ ਦੇ ਮੁਲਾਜ਼ਮਾਂ ਡੀਏ 42% ਆ, 11% ਦਾ ਫਰਕ ਆ। ਇੱਕ ਵਾਰੀ ਮੁੱਖ ਮੰਤਰੀ ਭਗਵੰਤ ਮਾਨ ਨੇ ਮੁਲਾਜ਼ਮਾਂ ਮੀਟਿੰਗ ਕਰਕੇ 4% ਡੀਏ ਵਾਧਾ ਕੀਤਾ ਸੀ, ਪਰ 38% ਵਧਾ ਕੇ ਡੀਏ 42% ਕਰ ਦਿੱਤਾ ਸੀ, ਪਰ ਪਿਛਲੇ ਏਰੀਅਰ ਵਾਸਤੇ ਸਰਕਾਰ ਚੁੱਪ ਆ। ਉਸ ਤੋਂ ਬਾਅਦ ਵੀ ਕਈ ਮੀਟਿੰਗਾਂ ਹੋਈਆਂ ਮੁੱਖ ਮੰਤਰੀ ਭਗਵੰਤ ਮਾਨ ਨਾਲ। ਇਹ ਵੀ ਕਿਹਾ ਗਿਆ ਕਿ ਸਰਕਾਰ ਮੰਨੀ ਸੀ ਫੈਕਟਰ 2.59 ਦੇਣ ਵਾਸਤੇ, ਪਰ ਉਹ ਵੀ ਲਾਗੂ ਨਹੀਂ ਕੀਤਾ ਗਿਆ। ਦੂਜੇ ਪਾਸੇ 17/7/2020 ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਨਹੀਂ ਕੀਤਾ ਗਿਆ। ਪੁਰਾਣੀ ਪੈਨਸ਼ਨ ਸਕੀਮ 1972 ਲਾਗੂ ਨਹੀਂ ਕੀਤੀ ਗਈ। ਜੋ ਪਰਮਿਸ਼ਨ ਪੀਰੀਅਡ ਵਾਲੇ ਮੁਲਾਜ਼ਮਾਂ 15/15 ਦਾ ਨੋਟਿਸ ਰੱਦ ਕਰਨ ਦੀ ਗੱਲ ਕੀਤੀ ਸੀ। ਹਾਲਾਂਕਿ ਪੰਜਾਬ ਦੇ ਹਰਿਆਣਾ। ਪ੍ਰਧਾਨ ਜੀ, ਅੱਜ ਆਪਾਂ ਲੁਧਿਆਣੇ ਪਹੁੰਚੇ ਹਾਂ, ਜ਼ਿਮਨੀ ਚੋਣ ਹੋ ਰਹੀ ਆ, ਵੀ ਮੁਲਾਜ਼ਮ ਵੀ ਆਏ ਨੇ, ਪੈਨਸ਼ਨਰ ਵੀ ਆਏ ਨੇ, ਲਗਭਗ 2-2.5 ਲੱਖ ਮੁਲਾਜ਼ਮ ਜਾਂ ਪੈਨਸ਼ਨਰ ਪਹੁੰਚੇ ਹੋਏ ਸੀ। ਵੀ ਕੀ ਕਾਰਨ ਆ ਇਕੱਠ ਕਰਨ ਦਾ?
ਅੱਜ ਪੰਜਾਬ ਰਾਜ ਪੈਨਸ਼ਨ ਮਹਾਸੰਘ ਦੇ ਵੱਲੋਂ ਪੰਜਾਬ ਦੇ ਸੈਂਕਸ਼ਨ ਪੈਨਸ਼ਨ ਜਿਹੜੇ ਹਨਗੇ, ਇਸ ਅੱਜ ਪ੍ਰੋਗਰਾਮ ਉਡੀਕੇ ਦੇ ਵਿੱਚ ਸ਼ਾਮਲ ਹੋਏ ਆਏ ਨੇ। ਇਹ ਪੈਨਸ਼ਨ ਜਿਹੜਾ ਸੀ, ਪੰਜਾਬ ਸਰਕਾਰ ਵੱਲੋਂ ਜਿਹੜਾ 18/2/25 ਨੂੰ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹੜਾ ਕਿ ਸਾਡੀ ਪੈਨਸ਼ਨਾਂ ਦੇ ਮੁਲਾਜ਼ਮਾਂ ਨੂੰ ਵੰਡ ਕੇ ਆਪਸ ਵਿੱਚ ਵੰਡਤਾ ਉਹਨਾਂ ਨੇ, ਉਹਨੂੰ ਬਕਾਇਆ ਦੇਣ ਦੀ ਖਾਤਰ। ਚਾਹੀਦਾ ਸਰਕਾਰ ਨੂੰ ਇਹ ਸੀ ਕਿ ਉਹ ਬਕਾਇਆ ਯਕਮੁਸ਼ਤ ਜਿਹੜਾ ਸੀ ਸਾਰਿਆਂ ਨੂੰ ਮਿਲ ਜਾਣਾ ਚਾਹੀਦਾ ਸੀ। ਔਰ ਸਾਰਿਆਂ ਨਾਲੋਂ ਬਦਕਿਸਮਤੀ ਇਹ ਹੈ ਵੀ ਜੇ 16 ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨ ਨੇ, ਉਹਨਾਂ ਨੂੰ ਪੰਜਾਬ ਸਰਕਾਰ ਦੇ ਨੋਟੀਫਿਕੇਸ਼ਨ ਤੋਂ ਅਲੱਗਾ ਪੇ ਕਮਿਸ਼ਨ ਦੀ ਸਿਫਾਰਸ਼ ਦੇ ਅਨੁਸਾਰ 2.59 ਦਾ ਜਿਹੜਾ ਸੀ ਫੈਕਟਰ ਨਹੀਂ ਦਿੱਤਾ। ਔਰ ਨੋਸ਼ਨਲ ਫਿਕਸੇਸ਼ਨ ਜਿਹੜੀ ਕਿ ਉਹਨਾਂ ਨੇ 29/10/21 ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਪੈਰਾ 5(1) ਦੇ ਵਿੱਚ ਦਰਜ ਕੀਤਾ ਹੈ, ਉਹਦੇ ਮੁਤਾਬਕ ਉਹ ਨੋਟੀਫਿਕੇਸ਼ਨ ਲਾਗੂ ਨਹੀਂ ਕੀਤਾ, ਉਹ ਫਿਕਸੇਸ਼ਨ ਨਹੀਂ ਹੋ ਰਹੀਆਂ। ਤੀਜੀ ਗੱਲ, 1 ਜੁਲਾਈ 21 ਤੋਂ ਲੈ ਕੇ ਹੁਣ ਤੱਕ 119 ਮਹੀਨਿਆਂ ਦਾ ਜਿਹੜਾ ਬਕਾਇਆ ਟੁੱਟਵਾਂ ਸਾਨੂੰ ਦਿੰਦੇ ਰਹੇ ਕਿਸ਼ਤਾਂ ਦਾ, ਉਹ ਅਜੇ ਤੱਕ ਨਹੀਂ ਦਿੱਤਾ। ਜਦ ਕਿ ਉਹਨਾਂ ਨੇ ਆਪਣੇ ਪੈਰੇ ਵਿੱਚ ਸਾਫ਼ ਲਿਖਿਆ ਹੈ ਵੀ ਅਸੀਂ ਇਹਦਾ ਫੈਸਲਾ ਵੀ ਕਿਸ਼ਤਾਂ ਵਿੱਚ ਦੇਣ ਦਾ ਕਰਾਂਗੇ, ਛੇਤੀ ਕਰਾਂਗੇ, ਬਸ਼ਰਤਾ ਕਿ ਸਾਡੇ ਸੋਰਸ ਆਫ ਇਨਕਮ ਸਾਨੂੰ ਇਜਾਜ਼ਤ ਦੇਣਗੇ। ਇਹ ਸਾਰੀਆਂ ਗੱਲਾਂ ਤੋਂ ਪਹਿਲਾਂ ਪੰਜਾਬ ਸਰਕਾਰ ਨੂੰ ਸਾਡੇ ਮਹਾਸੰਘ ਦੇ ਸੂਬੇ ਦੇ ਪ੍ਰਧਾਨ ਡਾਕਟਰ ਐਨ.ਕੇ. ਕਲਸੀ ਵੱਲੋਂ ਜੁਆਇੰਟ ਫਰੰਟ ਦੀਆਂ ਹਦਾਇਤਾਂ ਦੇ ਅਨੁਸਾਰ ਆਪਣੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਤੇ ਵਿੱਤ ਮੰਤਰੀ ਨੂੰ ਇੱਕ ਲਿਖ ਕੇ ਨੋਟਿਸ ਵੀ ਭੇਜਿਆ ਸੀ ਵੀ ਸਾਨੂੰ ਇਸ ਇਲੈਕਸ਼ਨ ਦੇ ਵਿੱਚ ਇਨਵੋਲਵ ਨਾ ਕਰੋ, ਕਿਉਂਕਿ ਅਸੀਂ ਚਾਹੁੰਦੇ ਹਾਂ ਤੁਹਾਡੇ ਨਾਲ ਟੇਬਲ ਟਾਕ ਕਰਕੇ ਆਪਣੀਆਂ ਮੰਗਾਂ ਦਾ ਜਿਹੜਾ ਸਮਾਧਾਨ ਲੱਭ ਲਈਏ, ਲੇਕਿਨ ਉਹਨਾਂ ਨੇ ਫਿਰ ਵੀ ਸਾਨੂੰ ਟਾਈਮ ਨਹੀਂ ਦਿੱਤਾ।
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਾਲ ਦਾ ਪਲਾਂਟ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਡੀਏ ਦੇ ਕਿਸ਼ਤਾਂ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਡੀਏ ਦੇ ਕਿਸ਼ਤਾਂ ਜਾਰੀ ਦਿਓ।
ਜਾਰੀ ਕਰੋ, ਜਾਰੀ ਕਰੋ।
ਡੀਏ ਦੀ ਕਿਸ਼ਤਾਂ ਬਕਾਇਆ ਤੁਰੰਤ ਦਿਓ।
ਤੁਰੰਤ ਦਿਓ, ਤੁਰੰਤ ਦਿਓ।
ਕੱਚੇ ਮੁਲਾਜ਼ਮ ਪੱਕੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ। ਬਸ।